ਮਾਰਚ ਮਹੀਨੇ ਵਿੱਚ ਜਨਮੇ ਵਿਅਕਤੀ, ਉੱਨੀ ਫਰਵਰੀ ਤੋਂ ਮੀਨ ਰਾਸ਼ੀ ਸ਼ੁਰੂ ਹੁੰਦੀ ਹੈ, ਛੱਬੀ ਫਰਵਰੀ ਤੱਕ ਪਹਿਲਾ ਰਾਸ਼ੀ ਨਾਲ ਇਹਦੇ ਸੱਤ ਦਿਨਾਂ ਦਾ ਸੰਬੰਧ ਚੱਲਦਾ ਹੈ। ਇਸ ਰਾਸ਼ੀ ਦਾ ਪੂਰਾ ਪ੍ਰਭਾਵ ਛੱਬੀ ਫਰਵਰੀ ਤੋਂ ਇੱਕੀ ਮਾਰਚ ਤੱਕ ਪੈਂਦਾ ਹੈ। ਇਸ ਸਮੇਂ ਵਿੱਚ ਜਨਮੇ ਹੋਏ ਵਿਅਕਤੀ ਸਹਿਜ ਬੁੱਧੀ ਅਤੇ ਅੰਤਰ ਗਿਆਨ ਦੇ ਮਾਲਕ ਹੁੰਦੇ ਨੇ। ਇਹ ਮੁੱਖ ਰੂਪ ਵਿੱਚ ਇਤਿਹਾਸਕ ਗਿਆਨ ਅਤੇ ਯਾਤਰਾ ਅਤੇ ਧਰਤੀ ਦੇ ਉਪਯੋਗ, ਜਾਂਚ, ਖੋਜ ਆਦਿ ਵਿਸ਼ਿਆਂ ਦਾ ਵਧੀਆ ਸਮੀਕਰਨ ਬਣਾ ਲੈਂਦੇ ਨੇ। ਜਿੰਨੇ ਸਧਾਰਨ ਵਿਖਾਈ ਦਿੰਦੇ ਹਨ, ਵਿਚਾਰਾਂ ਤੋਂ ਇਸ ਤੋਂ ਕਿਤੇ ਜ਼ਿਆਦਾ ਇੱਛਾ ਸ਼ਕਤੀ ਦੇ ਮਾਲਕ ਹੁੰਦੇ ਹਨ। ਪਰ ਕਿਸੇ ਵਿਸ਼ੇ ਤੇ ਬੋਲਣ ਤੋਂ ਪਹਿਲਾਂ ਅਤੇ ਲਿਖਣ ਤੋਂ ਪਹਿਲਾਂ ਉਸ ਤੇ ਪੂਰੀ ਜਾਣਕਾਰੀ ਪ੍ਰਾਪਤ ਕਰ ਲੈਣਾ ਚਾਹੁੰਦੇ ਹਨ। ਜੇ ਇਹਨਾਂ ਨੂੰ ਪੂਰਾ ਯਕੀਨ ਹੋ ਜਾਵੇ ਕਿ ਇਹਨਾਂ ਤੇ ਵਿਸ਼ਵਾਸ ਕੀਤਾ ਜਾ ਰਿਹਾ ਹੈ ਹੋਰ ਜਾਂ ਇਹਨਾਂ ਨੂੰ ਇੱਜ਼ਤ ਦਿੱਤੀ ਜਾ ਰਹੀ ਹੈ, ਤਾਂ ਇਹ ਆਪਣੇ ਮਿੱਤਰਾਂ ਦਾ ਮਿੱਤਰਾਂ, ਰਿਸ਼ਤੇਦਾਰਾਂ ਜਾਂ ਆਪਣੇ ਹੀ ਉਦੇਸ਼ ਪ੍ਰਤੀ ਬਹੁਤ ਹੀ ਨਿਸ਼ਠਾਵਾਨ ਹੁੰਦੇ ਨੇ। ਸਾਰੀਆਂ ਜ਼ਿੰਮੇਵਾਰੀਆਂ ਦੇ ਪੋਸਟਾਂ ਤੇ ਆਮ ਤੌਰ ਤੇ ਸਫਲ ਹੁੰਦੇ ਨੇ। ਇਹ ਆਪਣੇ ਆਪ ਨੂੰ ਅੱਗੇ ਰੱਖਣ ਦੀ ਪ੍ਰਵਿਰਤੀ ਨਹੀਂ ਦਿਖਾਉਂਦੇ। ਆਪਣੀ ਰਾਏ ਦੇਣ ਤੋਂ ਪਹਿਲਾਂ ਅਕਸਰ ਇੰਤਜ਼ਾਰ ਕਰਦੇ ਹਨ ਕਿ ਇਹਨਾਂ ਤੋਂ ਕੋਈ ਇਹਨਾਂ ਦੀ ਰਾਏ ਪੁੱਛੇ। ਇਹ ਲੋਕ ਕਾਨੂੰਨ ਅਤੇ ਪਰੰਪਰਾ ਦਾ ਪ੍ਰਬੰਧ ਸੰਬੰਧ ਦਾ ਪੂਰਾ ਸਨਮਾਨ ਕਰਦੇ ਹਨ, ਆਪਣੇ ਅਹੁਦੇ ਦੀ ਪਾਲਣਾ ਕਰਦੇ ਨੇ। ਸਭ ਤੋਂ ਸਖਤ ਅਤੇ ਸਭ ਤੋਂ ਕਮਜ਼ੋਰ ਚਰਿੱਤਰ ਦੇ ਮਾਲਕ ਵੀ ਇਸੇ ਰਾਸ਼ੀ ਵਿੱਚ ਮਿਲਦੇ ਨੇ। ਕੁਝ ਲੋਕ ਵਾਤਾਵਰਨ ਦਾ ਸ਼ਿਕਾਰ ਹੋ ਕੇ, ਗਲਤ ਵਿਚਾਰਾਂ ਵਿੱਚ ਪੈ ਕੇ ਸ਼ਰਾਬ ਆਦਿ ਮਾਦਕ ਨਸ਼ਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਗਲਤ ਇਨਸਾਨਾਂ ਦੇ ਚੱਕਰਾਂ ਵਿੱਚ ਪੈ ਕੇ ਆਪੇ ਨੂੰ ਬਰਬਾਦ ਵੀ ਕਰ ਲੈਂਦੇ ਨੇ। ਪਰ ਜੇ ਇਹਨਾਂ ਨੂੰ ਜੀਵਨ ਦਾ ਕੋਈ ਨਿਸ਼ਾਨਾ ਮਿਲ ਜਾਵੇ ਤਾਂ ਇਹ ਮੌਕੇ ਦੇ ਅਨੁਸਾਰ ਆਪੇ ਨੂੰ ਢਾਲ ਲੈਂਦੇ ਨੇ। ਧੰਨਵਾਦ ਜੀ। ਲਾਈਕ, ਕਮੈਂਟ ਜ਼ਰੂਰ ਕਰਨਾ। ਸ਼ੁਕਰੀਆ।